ਪੀਣਾ ਨਹੀਂ ਚਾਹ ਕੱਪ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰਨਤਾਰਨ ਜਿਮਨੀ ਚੋਣ ਵਿੱਚ ਕਾਗਜ਼ ਦਾਇਰ ਕਰਨ ਦੇ ਲਈ ਕਰਨਵੀਰ ਜੀ ਦੇ ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਜੀ ਦੀ ਟੀਮ ਆਈ ਆ ਔਰ ਚਾਰ ਬੱਸਾਂ ਤੇ ਚਾਲੀ ਤੋਂ ਪੰਤਾਲੀ ਦੇ ਕਰੀਬ ਜਿਹੜੀਆਂ ਕਾਰਾਂ ਲੈ ਕੇ ਉਹ ਜੰਡਿਆਲਾ ਹਲਕੇ ਤੋਂ ਡੈਨੀ ਜੀ ਦੀ ਅਗਵਾਈ ਹੇਠ ਜਿਹੜਾ ਤਰਨਤਾਰਨ ਪਹੁੰਚੇ ਅਸੀਂ। ਔਰ ਇਹ ਜਿਹੜਾ ਤੁਸੀਂ ਖਾਟੋ ਮਾਰਦਾ ਇਕੱਠ ਵੇਖ ਰਹੇ ਹੋ ਦੂਰ ਤੱਕ, ਜਿਹੜਾ ਇਹ ਪੁਆਇੰਟ ਡੈਨੀ ਜੀ ਦਾ ਵਾ। ਔਰ ਇੱਥੋਂ ਹੀ ਪਤਾ ਲੱਗਦਾ ਹੈ ਕਿ ਇੱਥੇ ਅਸੀਂ ਜਦੋਂ ਦੇਖਿਆ, ਜਿੰਨੇ ਦਿਨਾਂ ਤੋਂ ਚੋਣ ਪ੍ਰਚਾਰ ਚੱਲਣ ਡਿਆ, ਵੀ ਕਾਂਗਰਸ ਪਾਰਟੀ ਦੀ ਜਿੱਤ ਪੱਕੀ ਹੈ। ਲੋਕਾਂ ਨੇ ਮਨ ਬਣਾ ਲਿਆ ਕਿ ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਤੇ ਪਹਿਰਾ ਦੇਣਾ ਔਰ ਦੇਸ਼ ਵਿੱਚ ਕਾਂਗਰਸ ਦੀ ਸਰਕਾਰ ਬਣਾਉਣੀ ਆ ਔਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਜਿਹੜਾ ਨੀਂਹ ਪੱਥਰ ਆ, ਉਹ ਹਲਕਾ ਤਰਨ ਤਾਰਨ ਤੋਂ ਰੱਖਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਡੀਅਨ ਕਾਂਗਰਸ ਜਿੰਦਾਬਾਦ! ਇੰਡੀਅਨ ਕਾਂਗਰਸ।